ਮਨੁ ਤਨੁ ਰਤਾ ਰੰਗ ਸਿਉ ਹਉਮੈ ਤਜਿ ਵਿਕਾਰ। One whose mind and body are imbued with the Lord's love give up egoism and corruption. ਆਪਣੇ ਜੀਵਨ ਦੇ ਵਿੱਚ ਨਾ ਕਦੇ ਵੀ ਹਉਮੈ, ਮੈਂ ਮੈਂ, ਵੀ ਮੇਰਾ ਹੀ ਆ ਸਭ ਕੁਝ, ਇਹ ਧਾਰਨਾ ਨਾ ਲੈ ਕੇ ਆਈਂ। ਅਜਿਹਾ ਰੰਗ ਤੈਨੂੰ ਨਾਸ਼ ਹੀ ਕਰੇਗਾ। ਰੰਗ ਉਹੀ ਚੰਗਾ, ਰੰਗ ਮਤਲਬ ਵਿਚਾਰ, ਵਿਚਾਰਾਂ ਦਾ ਸੁਭਾਅ ਉਹੀ ਚੰਗਾ ਜਿਹੜਾ ਤੈਨੂੰ ਨਿਮਰਤਾ 'ਚ ਰਹਿਣਾ ਸਿਖਾਵੇ। ਹਾਂ, ਸਭ ਪਰਮਾਤਮਾ ਜੀ ਦੇ ਪਿਆਰੇ ਨੇ, ਤੂੰ ਵੀ ਪਰਮਾਤਮਾ ਜੀ ਦਾ ਹੀ ਪਿਆਰਾ। ਇੱਕ ਗਰੁੱਪ ਫੋਟੋ ਹੁੰਦੀ ਆ, ਵਿੱਚ ਦਾਦੀ ਤੋਂ ਲੈ ਕੇ ਨਾਨੀ ਤੱਕ ਸਾਰੇ ਰਿਸ਼ਤੇ ਹੁੰਦੇ ਨੇ। ਐਵੇਂ ਹੀ ਸਾਰੇ ਜਾਣੇ ਉਹ ਗਰੁੱਪ ਫੋਟੋ ਦੇ ਵਿੱਚ ਹੁੰਦੇ ਆ, ਕੋਈ ਇਕੱਲਾ ਮੈਂਬਰ ਆਪਣੇ ਆਪ ਨੂੰ ਵੱਡਾ ਨਾ ਕਹਾਈ ਜਾਵੇ, ਸਾਰੇ ਬਰਾਬਰ ਨੇ ਫੋਟੋ 'ਚ। ਇਦਾਂ ਹੀ ਦੁਨੀਆ ਇੱਕ ਗਰੁੱਪ ਫੋਟੋ ਆ, ਇਹਦੇ ਵਿੱਚ ਜਿੰਨੇ ਵੀ ਜੀਵ ਆ ਪਰਮਾਤਮਾ ਜੀ ਦੇ ਬਰਾਬਰ ਨੇ। ਇਸ ਕਰਕੇ ਤੂੰ ਵੀ ਇੱਕ ਜੀਵ ਹੈ, ਹੋਰਾਂ ਜੀਵਾਂ ਤੇ ਅਤਿਆਚਾਰ ਨਾ ਕਰ, ਆਪਣਾ ਦਿਆਲੂ ਸੁਭਾਅ ਰੱਖ ਅਤੇ ਸਾਰਿਆਂ ਦਾ ਭਲਾ ਕਰਦਾ ਰਹਿ।